ਤੁਸੀਂ ਵੇਖ ਰਹੇ ਹੋ dainik savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਟਾਂਡਾ ਦੇ ਵਿੱਚ, ਜਿੱਥੇ ਕਿ Gurdwara Bibiyan Tanda ਤੋਂ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਨੂੰ ਸਮਰਪਿਤ nagar kirtan ਸਜਾਇਆ ਗਿਆ। ਉੱਥੇ ਹੀ ਵੱਖ-ਵੱਖ ਥਾਵਾਂ ਤੇ ਜਿਹੜਾ nagar kirtan ਦਾ ਜਿਹੜਾ ਵਾ ਭਰਵਾਂ ਸਵਾਗਤ ਕੀਤਾ ਗਿਆ। ਫੁੱਲਾਂ ਦੀ ਵਰਖਾ ਨਾਲ ਜਿਹੜੀ ਆ ਪਿੱਛੇ ਦੇਖ ਸਕਦੇ ਹੋ ਪਾਲਕੀ ਸਾਹਿਬ ਸਜਾਈ ਹੋਈ ਹੈ ਤੇ ਵੱਖ-ਵੱਖ ਥਾਵਾਂ ਤੇ ਜਿਹੜੇ ਆ ਲੰਗਰ ਵੀ ਲਗਾਏ ਗਏ ਨੇ। ਫੁੱਲਾਂ ਦੀ ਵਰਖਾ ਨਾਲ ਜਿਹੜਾ nagar kirtan ਦਾ ਜਿਹੜਾ ਵਾ ਸਵਾਗਤ ਕੀਤਾ ਜਾ ਰਿਹਾ ਤੇ ਉੱਥੇ ਹੀ ਜਿਹੜੇ ਨੇ ਆਪਣੇ ਵੱਡੇ ਵੱਡੇ ਆਗੂ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਐਮਐਲਏ ਸਾਹਿਬ ਵੀ ਪਹੁੰਚੇ ਹੋਏ ਨੇ, ਪਰ ਉਹ ਕਿਸੇ ਕੰਮਾਂ ਦੇ ਰੁਝਾਨ ਕਰਕੇ ਉਹ ਕਿਤੇ ਕੰਮ ਗਏ ਹੋਏ ਨੇ ਤੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ guru tegh bahadur ਜੀ ਦੇ 350ਵੇਂ ਸ਼ਹੀਦੀ ਜਿਹੜਾ ਦਿਵਸ ਆ, ਉਹਦੇ ਸੰਬੰਧ ਵਿੱਚ Gurdwara Bibiyan Tanda ਤੋਂ ਜਿਹੜਾ nagar kirtan ਸਜਾਇਆ ਗਿਆ, ਉਹਦਾ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਜਸਵੀਰ ਸਿੰਘ ਰਾਜਾ ਜੀ ਗਿੱਲ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੇ ਦਫ਼ਤਰ ਮੂਹਰੇ ਜਿਹੜਾ ਆ ਵੱਡੇ ਪੱਧਰ ਤੇ ਸਵਾਗਤ ਕੀਤਾ ਗਿਆ। ਬਹੁਤ ਵੱਡੇ ਪੱਧਰ ਤੇ ਸੰਗਤਾਂ ਜਿਹੜੀਆਂ ਆ ਉਹ nagar kirtan ਦੇ ਵਿੱਚ ਸ਼ਾਮਲ ਹੋਈਆਂ। ਔਰ ਉਹਦੇ ਨਾਲ ਨਾਲ ਇੱਕ ਹੋਰ ਵੀ ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਕੱਲ੍ਹ 6 ਵਜੇ ਗੜ੍ਹਦੀ ਵਾਲਾ ਜਿਹੜਾ nagar kirtan ਕਸ਼ਮੀਰ ਤੋਂ ਆ ਰਿਹਾ, ਖਾਲਸਾ ਕਾਲਜ ਦੇ ਮੂਹਰੇ ਸਵਾਗਤ ਕੀਤਾ ਜਾਣਾ। ਸਾਰੀਆਂ ਸੰਗਤਾਂ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਉੱਥੇ ਪਹੁੰਚੀਏ ਤਾਂ ਕਿ ਜਿਹੜਾ ਉਹ nagar kirtan ਦਾ ਐਮਐਲਏ ਸਾਹਿਬ ਦੀ ਅਗਵਾਈ ਵਿੱਚ ਜਿਹੜਾ ਆ ਉਹ ਸਵਾਗਤ ਕੀਤਾ ਜਾਵੇ। ਸਾਰਿਆਂ ਨੂੰ ਹੀ ਇਸ ਪਹੁੰਚਣ ਲਈ ਉੱਥੇ ਸੱਦਾ ਦਿੱਤਾ ਜਾਂਦਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਅੱਜ ਗੁਰਦੁਆਰਾ ਬੀਬੀਆਂ ਤੋਂ ਜਿਹੜਾ nagar kirtan ਸਜਾਇਆ ਗਿਆ ਹੈ, ਉਹਦੇ ਵਿੱਚ ਸੰਗਤਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ nagar kirtan ਬੀਬੀਆਂ ਦੇ ਗੁਰਦੁਆਰੇ ਜਥੇ ਵੱਲੋਂ ਇਹ ਕੀਤਾ ਗਿਆ ਹੈ। ਠੀਕ ਹੈ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ nagar kirtan ਹੈ, ਇਹ ਟਾਂਡਾ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350 ਸ਼ਤਾਬਦੀ ਸੰਬੰਧ ਵਿੱਚ, ਸ਼ਹੀਦੀ ਸੰਬੰਧ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਕੱਢਿਆ ਜਾ ਰਿਹਾ ਹੈ, ਜਿਸ ਦੀ ਅਗਵਾਈ ਪੰਜ ਪਿਆਰਿਆਂ ਦੇ ਨਾਲ ਬਾਬਾ ਗੁਰਦਿਆਲ ਸਿੰਘ ਜੀ ਨੇ ਕਰ ਰਹੇ ਨੇ। ਸੋ ਸਾਧ ਸੰਗਤ ਜੀ, ਮੈਂ ਇੱਥੇ ਦੱਸਣ 'ਚ ਗਰਵ ਕਰਦਾ ਹਾਂ ਕਿ guru tegh bahadur ਮਹਾਰਾਜ ਜੀ ਨੇ ਸਿੱਖ ਤੇ ਧਰਮ, ਹਿੰਦੂ ਧਰਮ ਤੇ ਇਨਸਾਨੀਅਤ ਬਚਾਉਣ ਦੇ ਲਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਨੇ ਸ਼ਹਾਦਤ ਅੱਜ ਤੋਂ 350 ਸਾਲ ਪਹਿਲਾਂ ਦਿੱਤੀ ਸੀ ਚਾਂਦਨੀ ਚੌਂਕ ਦੇ ਵਿੱਚ, ਜੋ ਕਿ ਜਾਬਰ ਜਿਹੜਾ ਸੀਗਾ ਉਸ ਵਕਤ ਦਾ ਹਕੂਮਤ, ਉਸਨੇ ਬਹੁਤ ਲਾਲਚ ਦਿੱਤੇ ਗੁਰੂ ਤੇਗ ਬਹਾਦਰ ਨੂੰ, ਪਰੰਤੂ ਉਹ ਡੋਲੇ ਨਹੀਂ। ਉਹਨਾਂ ਕਿਹਾ ਮੈਂ ਸੀਸ ਕਟਾ ਸਕਦਾ ਪਰੰਤੂ ਧਰਮ ਨਹੀਂ ਬਦਲ ਸਕਦਾ। ਸੋ ਸਾਧ ਸੰਗਤ ਜੀ, ਮੈਂ ਸਾਰੇ ਪੱਤਰਕਾਰ ਭਰਾਵਾਂ ਦਾ, ਸੰਗਤਾਂ ਦਾ, ਆਪਣੀ ਸਭਾ ਵੱਲੋਂ, ਸਿੰਘ ਸਭਾ ਵੱਲੋਂ ਡਾਕਟਰ ਸਾਹਿਬ ਸਿੰਘ ਪ੍ਰਿੰਸੀਪਲ ਬਹੁਤ ਬਹੁਤ ਧੰਨਵਾਦ ਕਰਦਾ ਤੇ ਸ਼ੁਕਰ ਕਰਦਾ ਕਿ ਮਹਾਂਦੇਵ ਮੰਦਰ ਵਾਲਿਆਂ ਨੇ, ਹੋਰ ਸੇਵਾਵਾਂ ਨੇ ਸਾਡਾ ਬਹੁਤ ਸਹਿਯੋਗ ਤੇ ਸਤਿਕਾਰ ਦਿੱਤਾ ਹੈ। ਖਾਸ ਤੌਰ ਤੇ ਬਾਬਾ ਗੁਰਦਿਆਲ ਸਿੰਘ ਜੀ ਦਾ, ਇਕਬਾਲ ਜੀ ਦਾ ਤੇ ਇੱਥੋਂ ਦੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਹੀ ਸਤਿਕਾਰ ਦੇ ਨਾਲ ਸਵਾਗਤ ਜਿਹੜਾ ਹੈ ਕੀਤਾ ਹੈ। ਸੋ
ਤੁਸੀਂ ਵੇਖ ਰਹੇ ਹੋ dainik savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਟਾਂਡਾ ਦੇ ਵਿੱਚ, ਜਿੱਥੇ ਕਿ gurdwara bibiyaan tanda ਤੋਂ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਨੂੰ ਸਮਰਪਿਤ nagar kirtan ਸਜਾਇਆ ਗਿਆ। ਉੱਥੇ ਹੀ ਵੱਖ-ਵੱਖ ਥਾਵਾਂ ਤੇ ਜਿਹੜਾ nagar kirtan ਦਾ ਜਿਹੜਾ ਵਾ ਭਰਵਾਂ ਸਵਾਗਤ ਕੀਤਾ ਗਿਆ। ਫੁੱਲਾਂ ਦੀ ਵਰਖਾ ਨਾਲ ਜਿਹੜੀ ਆ ਪਿੱਛੇ ਦੇਖ ਸਕਦੇ ਹੋ ਪਾਲਕੀ ਸਾਹਿਬ ਸਜਾਈ ਹੋਈ ਹੈ ਤੇ ਵੱਖ-ਵੱਖ ਥਾਵਾਂ ਤੇ ਜਿਹੜੇ ਆ ਲੰਗਰ ਵੀ ਲਗਾਏ ਗਏ ਨੇ। ਫੁੱਲਾਂ ਦੀ ਵਰਖਾ ਨਾਲ ਜਿਹੜਾ nagar kirtan ਦਾ ਜਿਹੜਾ ਵਾ ਸਵਾਗਤ ਕੀਤਾ ਜਾ ਰਿਹਾ ਤੇ ਉੱਥੇ ਹੀ ਜਿਹੜੇ ਨੇ ਆਪਣੇ ਵੱਡੇ ਵੱਡੇ ਆਗੂ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਐਮਐਲਏ ਸਾਹਿਬ ਵੀ ਪਹੁੰਚੇ ਹੋਏ ਨੇ, ਪਰ ਉਹ ਕਿਸੇ ਕੰਮਾਂ ਦੇ ਰੁਝਾਨ ਕਰਕੇ ਉਹ ਕਿਤੇ ਕੰਮ ਗਏ ਹੋਏ ਨੇ। ਤੇ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ guru tegh bahadur ਜੀ ਦੇ 350ਵੇਂ ਸ਼ਹੀਦੀ ਜਿਹੜਾ ਦਿਵਸ ਆ, ਉਹਦੇ ਸੰਬੰਧ ਵਿੱਚ gurdwara bibiyaan tanda ਤੋਂ ਜਿਹੜਾ nagar kirtan ਸਜਾਇਆ ਗਿਆ, ਉਹਦਾ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਜਸਵੀਰ ਸਿੰਘ ਰਾਜਾ ਜੀ ਗਿੱਲ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੇ ਦਫ਼ਤਰ ਮੂਹਰੇ ਜਿਹੜਾ ਆ ਵੱਡੇ ਪੱਧਰ ਤੇ ਸਵਾਗਤ ਕੀਤਾ ਗਿਆ। ਬਹੁਤ ਵੱਡੇ ਪੱਧਰ ਤੇ ਸੰਗਤਾਂ ਜਿਹੜੀਆਂ ਆ ਉਹ nagar kirtan ਦੇ ਵਿੱਚ ਸ਼ਾਮਲ ਹੋਈਆਂ। ਔਰ ਉਹਦੇ ਨਾਲ ਨਾਲ ਇੱਕ ਹੋਰ ਵੀ ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਕੱਲ੍ਹ 6 ਵਜੇ ਗੜ੍ਹਦੀ ਵਾਲਾ ਜਿਹੜਾ nagar kirtan ਕਸ਼ਮੀਰ ਤੋਂ ਆ ਰਿਹਾ, ਖਾਲਸਾ ਕਾਲਜ ਦੇ ਮੂਹਰੇ ਸਵਾਗਤ ਕੀਤਾ ਜਾਣਾ। ਸਾਰੀਆਂ ਸੰਗਤਾਂ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਉੱਥੇ ਪਹੁੰਚੀਏ ਤਾਂ ਕਿ ਜਿਹੜਾ ਉਹ nagar kirtan ਦਾ ਐਮਐਲਏ ਸਾਹਿਬ ਦੀ ਅਗਵਾਈ ਵਿੱਚ ਜਿਹੜਾ ਆ ਉਹ ਸਵਾਗਤ ਕੀਤਾ ਜਾਵੇ। ਸਾਰਿਆਂ ਨੂੰ ਹੀ ਇਸ ਪਹੁੰਚਣ ਲਈ ਉੱਥੇ ਸੱਦਾ ਦਿੱਤਾ ਜਾਂਦਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਅੱਜ ਗੁਰਦੁਆਰਾ ਬੀਬੀਆਂ ਤੋਂ ਜਿਹੜਾ nagar kirtan ਸਜਾਇਆ ਗਿਆ ਹੈ, ਉਹਦੇ ਵਿੱਚ ਸੰਗਤਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ nagar kirtan ਬੀਬੀਆਂ ਦੇ ਗੁਰਦੁਆਰੇ ਜਥੇ ਵੱਲੋਂ ਇਹ ਕੀਤਾ ਗਿਆ ਹੈ। ਠੀਕ ਹੈ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ nagar kirtan ਹੈ, ਇਹ ਟਾਂਡਾ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350 ਸ਼ਤਾਬਦੀ ਸੰਬੰਧ ਵਿੱਚ, ਸ਼ਹੀਦੀ ਸੰਬੰਧ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਕੱਢਿਆ ਜਾ ਰਿਹਾ ਹੈ, ਜਿਸ ਦੀ ਅਗਵਾਈ ਪੰਜ ਪਿਆਰਿਆਂ ਦੇ ਨਾਲ ਬਾਬਾ ਗੁਰਦਿਆਲ ਸਿੰਘ ਜੀ ਨੇ ਕਰ ਰਹੇ ਨੇ। ਸੋ ਸਾਧ ਸੰਗਤ ਜੀ, ਮੈਂ ਇੱਥੇ ਦੱਸਣ 'ਚ ਗਰਵ ਕਰਦਾ ਹਾਂ ਕਿ guru tegh bahadur ਮਹਾਰਾਜ ਜੀ ਨੇ ਸਿੱਖ ਤੇ ਧਰਮ, ਹਿੰਦੂ ਧਰਮ ਤੇ ਇਨਸਾਨੀਅਤ ਬਚਾਉਣ ਦੇ ਲਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਨੇ ਸ਼ਹਾਦਤ ਅੱਜ ਤੋਂ 350 ਸਾਲ ਪਹਿਲਾਂ ਦਿੱਤੀ ਸੀ ਚਾਂਦਨੀ ਚੌਂਕ ਦੇ ਵਿੱਚ, ਜੋ ਕਿ ਜਾਬਰ ਜਿਹੜਾ ਸੀਗਾ ਉਸ ਵਕਤ ਦਾ ਹਕੂਮਤ, ਉਸਨੇ ਬਹੁਤ ਲਾਲਚ ਦਿੱਤੇ guru tegh bahadur ਨੂੰ, ਪਰੰਤੂ ਉਹ ਡੋਲੇ ਨਹੀਂ। ਉਹਨਾਂ ਕਿਹਾ ਮੈਂ ਸੀਸ ਕਟਾ ਸਕਦਾ ਪਰੰਤੂ ਧਰਮ ਨਹੀਂ ਬਦਲ ਸਕਦਾ। ਸੋ ਸਾਧ ਸੰਗਤ ਜੀ, ਮੈਂ ਸਾਰੇ ਪੱਤਰਕਾਰ ਭਰਾਵਾਂ ਦਾ, ਸੰਗਤਾਂ ਦਾ, ਆਪਣੀ ਸਭਾ ਵੱਲੋਂ, ਸਿੰਘ ਸਭਾ ਵੱਲੋਂ, ਡਾਕਟਰ ਸਾਹਿਬ ਸਿੰਘ ਪ੍ਰਿੰਸੀਪਲ ਬਹੁਤ ਬਹੁਤ ਧੰਨਵਾਦ ਕਰਦਾ ਤੇ ਸ਼ੁਕਰ ਕਰਦਾ ਕਿ ਮਹਾਂਦੇਵ ਮੰਦਰ ਵਾਲਿਆਂ ਨੇ, ਹੋਰ ਸੇਵਾਵਾਂ ਨੇ ਸਾਡਾ ਬਹੁਤ ਸਹਿਯੋਗ ਤੇ ਸਤਿਕਾਰ ਦਿੱਤਾ ਹੈ। ਖਾਸ ਤੌਰ ਤੇ ਬਾਬਾ ਗੁਰਦਿਆਲ ਸਿੰਘ ਜੀ ਦਾ, ਇਕਬਾਲ ਜੀ ਦਾ ਤੇ ਇੱਥੋਂ ਦੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਹੀ ਸਤਿਕਾਰ ਦੇ ਨਾਲ ਸਵਾਗਤ ਜਿਹੜਾ ਹੈ ਕੀਤਾ ਹੈ। ਸੋ
ਤੁਸੀਂ ਵੇਖ ਰਹੇ ਹੋ dainik savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਟਾਂਡਾ ਦੇ ਵਿੱਚ, ਜਿੱਥੇ ਕਿ gurdwara bibiyaan tanda ਤੋਂ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਨੂੰ ਸਮਰਪਿਤ nagar kirtan ਸਜਾਇਆ ਗਿਆ। ਉੱਥੇ ਹੀ ਵੱਖ-ਵੱਖ ਥਾਵਾਂ ਤੇ ਜਿਹੜਾ nagar kirtan ਦਾ ਜਿਹੜਾ ਵਾ ਭਰਵਾਂ ਸਵਾਗਤ ਕੀਤਾ ਗਿਆ। ਫੁੱਲਾਂ ਦੀ ਵਰਖਾ ਨਾਲ ਜਿਹੜੀ ਆ ਪਿੱਛੇ ਦੇਖ ਸਕਦੇ ਹੋ ਪਾਲਕੀ ਸਾਹਿਬ ਸਜਾਈ ਹੋਈ ਹੈ ਤੇ ਵੱਖ-ਵੱਖ ਥਾਵਾਂ ਤੇ ਜਿਹੜੇ ਆ ਲੰਗਰ ਵੀ ਲਗਾਏ ਗਏ ਨੇ। ਫੁੱਲਾਂ ਦੀ ਵਰਖਾ ਨਾਲ ਜਿਹੜਾ nagar kirtan ਦਾ ਜਿਹੜਾ ਵਾ ਸਵਾਗਤ ਕੀਤਾ ਜਾ ਰਿਹਾ ਤੇ ਉੱਥੇ ਹੀ ਜਿਹੜੇ ਨੇ ਆਪਣੇ ਵੱਡੇ ਵੱਡੇ ਆਗੂ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਐਮਐਲਏ ਸਾਹਿਬ ਵੀ ਪਹੁੰਚੇ ਹੋਏ ਨੇ, ਪਰ ਉਹ ਕਿਸੇ ਕੰਮ ਦੇ ਰੁਝਾਨ ਕਰਕੇ ਉਹ ਕਿਤੇ ਕੰਮ ਗਏ ਹੋਏ ਨੇ। ਤੇ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ guru tegh bahadur ਜੀ ਦੇ 350ਵੇਂ ਸ਼ਹੀਦੀ ਜਿਹੜਾ ਦਿਵਸ ਆ, ਉਹਦੇ ਸੰਬੰਧ ਵਿੱਚ gurdwara bibiyaan tanda ਤੋਂ ਜਿਹੜਾ nagar kirtan ਸਜਾਇਆ ਗਿਆ, ਉਹਦਾ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਜਸਵੀਰ ਸਿੰਘ ਰਾਜਾ ਜੀ ਗਿੱਲ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੇ ਦਫ਼ਤਰ ਮੂਹਰੇ ਜਿਹੜਾ ਆ ਵੱਡੇ ਪੱਧਰ ਤੇ ਸਵਾਗਤ ਕੀਤਾ ਗਿਆ। ਬਹੁਤ ਵੱਡੇ ਪੱਧਰ ਤੇ ਸੰਗਤਾਂ ਜਿਹੜੀਆਂ ਆ ਉਹ nagar kirtan ਦੇ ਵਿੱਚ ਸ਼ਾਮਲ ਹੋਈਆਂ। ਔਰ ਉਹਦੇ ਨਾਲ ਨਾਲ ਇੱਕ ਹੋਰ ਵੀ ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਕੱਲ੍ਹ 6 ਵਜੇ ਗੜ੍ਹਦੀ ਵਾਲਾ ਜਿਹੜਾ nagar kirtan ਕਸ਼ਮੀਰ ਤੋਂ ਆ ਰਿਹਾ, ਖਾਲਸਾ ਕਾਲਜ ਦੇ ਮੂਹਰੇ ਸਵਾਗਤ ਕੀਤਾ ਜਾਣਾ। ਸਾਰੀਆਂ ਸੰਗਤਾਂ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਉੱਥੇ ਪਹੁੰਚੀਏ ਤਾਂ ਕਿ ਜਿਹੜਾ ਉਹ nagar kirtan ਦਾ ਐਮਐਲਏ ਸਾਹਿਬ ਦੀ ਅਗਵਾਈ ਵਿੱਚ ਜਿਹੜਾ ਆ ਉਹ ਸਵਾਗਤ ਕੀਤਾ ਜਾਵੇ। ਸਾਰਿਆਂ ਨੂੰ ਹੀ ਇਸ ਪਹੁੰਚਣ ਲਈ ਉੱਥੇ ਸੱਦਾ ਦਿੱਤਾ ਜਾਂਦਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਅੱਜ ਗੁਰਦੁਆਰਾ ਬੀਬੀਆਂ ਤੋਂ ਜਿਹੜਾ nagar kirtan ਸਜਾਇਆ ਗਿਆ ਹੈ, ਉਹਦੇ ਵਿੱਚ ਸੰਗਤਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ nagar kirtan ਬੀਬੀਆਂ ਦੇ ਗੁਰਦੁਆਰੇ ਜਥੇ ਵੱਲੋਂ ਇਹ ਕੀਤਾ ਗਿਆ ਹੈ। ਠੀਕ ਹੈ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ nagar kirtan ਹੈ, ਇਹ ਟਾਂਡਾ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350 ਸ਼ਤਾਬਦੀ ਸੰਬੰਧ ਵਿੱਚ, ਸ਼ਹੀਦੀ ਸੰਬੰਧ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਕੱਢਿਆ ਜਾ ਰਿਹਾ ਹੈ, ਜਿਸ ਦੀ ਅਗਵਾਈ ਪੰਜ ਪਿਆਰਿਆਂ ਦੇ ਨਾਲ ਬਾਬਾ ਗੁਰਦਿਆਲ ਸਿੰਘ ਜੀ ਨੇ ਕਰ ਰਹੇ ਨੇ। ਸੋ ਸਾਧ ਸੰਗਤ ਜੀ, ਮੈਂ ਇੱਥੇ ਦੱਸਣ 'ਚ ਗਰਵ ਕਰਦਾ ਹਾਂ ਕਿ guru tegh bahadur ਮਹਾਰਾਜ ਜੀ ਨੇ ਸਿੱਖ ਤੇ ਧਰਮ, ਹਿੰਦੂ ਧਰਮ ਤੇ ਇਨਸਾਨੀਅਤ ਬਚਾਉਣ ਦੇ ਲਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਨੇ ਸ਼ਹਾਦਤ ਅੱਜ ਤੋਂ 350 ਸਾਲ ਪਹਿਲਾਂ ਦਿੱਤੀ ਸੀ ਚਾਂਦਨੀ ਚੌਂਕ ਦੇ ਵਿੱਚ, ਜੋ ਕਿ ਜਾਬਰ ਜਿਹੜਾ ਸੀਗਾ ਉਸ ਵਕਤ ਦਾ ਹਕੂਮਤ, ਉਸਨੇ ਬਹੁਤ ਲਾਲਚ ਦਿੱਤੇ guru tegh bahadur ਨੂੰ, ਪਰੰਤੂ ਉਹ ਡੋਲੇ ਨਹੀਂ। ਉਹਨਾਂ ਕਿਹਾ ਮੈਂ ਸੀਸ ਕਟਾ ਸਕਦਾ ਪਰੰਤੂ ਧਰਮ ਨਹੀਂ ਬਦਲ ਸਕਦਾ। ਸੋ ਸਾਧ ਸੰਗਤ ਜੀ, ਮੈਂ ਸਾਰੇ ਪੱਤਰਕਾਰ ਭਰਾਵਾਂ ਦਾ, ਸੰਗਤਾਂ ਦਾ, ਆਪਣੀ ਸਭਾ ਵੱਲੋਂ, ਸਿੰਘ ਸਭਾ ਵੱਲੋਂ, ਡਾਕਟਰ ਸਾਹਿਬ ਸਿੰਘ ਪ੍ਰਿੰਸੀਪਲ ਬਹੁਤ ਬਹੁਤ ਧੰਨਵਾਦ ਕਰਦਾ ਤੇ ਸ਼ੁਕਰ ਕਰਦਾ ਕਿ ਮਹਾਂਦੇਵ ਮੰਦਰ ਵਾਲਿਆਂ ਨੇ, ਹੋਰ ਸੇਵਾਵਾਂ ਨੇ ਸਾਡਾ ਬਹੁਤ ਸਹਿਯੋਗ ਤੇ ਸਤਿਕਾਰ ਦਿੱਤਾ ਹੈ। ਖਾਸ ਤੌਰ ਤੇ ਬਾਬਾ ਗੁਰਦਿਆਲ ਸਿੰਘ ਜੀ ਦਾ, ਇਕਬਾਲ ਜੀ ਦਾ ਤੇ ਇੱਥੋਂ ਦੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਹੀ ਸਤਿਕਾਰ ਦੇ ਨਾਲ ਸਵਾਗਤ ਜਿਹੜਾ ਹੈ ਕੀਤਾ ਹੈ। ਸੋ
ਅਗਲੀ ਰਿਪੋਰਟ ਲਈ ਜੁੜੇ ਰਹੋ, ਤੁਸੀਂ ਦੇਖਦੇ ਰਹੋ dainik savera. ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ।